ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜ਼ਿਲ੍ਹਾ ਗੁਰਦਾਸਪੁਰ ਵਿੱਚ ਇਸ ਸਾਲ 1.7 ਲੱਖ ਹੈਕਟੇਰ ਦੇ ਵਿੱਚ ਝੋਨੇ ਦੀ ਕਾਸ਼ ਕੀਤੀ ਗਈ ਸੀ ਲਗਭਗ 1.5% ਹਾਰਵੈਸਟਿੰਗ ਬਕਾਇਆ ਬਾਕੀ ਸੰਪੂਰਨ ਜਿਹੜੀ ਹਾਰਵੈਸਟਿੰਗ ਝੋਨੇ ਦੀ ਆ ਉਹ ਚੁੱਕੀ ਹੈ 45 ਤੋਂ 50% ਕਣਕ ਦੀ ਬਿਜਾਈ ਵੀ ਹੋ ਚੁੱਕੀ ਹੈ ਜਿੱਥੋਂ ਤੱਕ ਪਰਾਲੀ ਨੂੰ ਸੰਭਾਲਣ ਜਾਂ ਪਰਾਲੀ ਨੂੰ ਅੱਗ ਲੱਗਣ ਦੀ ਘਟਨਾਵਾਂ ਬਾਰੇ ਸਬੰਧਤ ਹੈ ਪਿਛਲੇ ਸਾਲ ਸਾਡੇ ਕੋਲ 199 ਕੇਸ ਜਿਹੜੇ ਆ ਅੱਗ ਲੱਗਣ ਦੇ ਸਾਹਮਣੇ ਆਏ ਸੀ ਔਰ ਅੱਜ ਤੱਕ 150 ਕੇਸ ਪਿਛਲੇ ਸਾਲ ਸੀਗਾ ਲੇਕਿਨ ਇਸ ਵਾਰ ਸਾਡੇ ਕਿਸਾਨ ਵੀਰ ਜਿਹੜੇ ਬਹੁਤ ਸੂਝਵਾਨ ਹੋ ਚੁੱਕੇ ਆ ਜਿਨ੍ਹਾਂ ਨੂੰ ਪਤਾ ਹੈ ਕਿ ਅੱਗ ਲੱਗਣ ਨਾਲ ਕੀ ਕੀ ਨੁਕਸਾਨ ਹੋ ਸਕਦੇ ਆ ਜ਼ਮੀਨ ਦੀ ਸਿਹਤ ਖਰਾਬ ਹੁੰਦੀ ਆ ਸਾਡੀ ਆਪਣੀ ਸਿਹਤ ਖਰਾਬ ਹੁੰਦੀ ਆ ਵਾਤਾਵਰਨ ਧੁੰਦਲਾ ਹੁੰਦਾ ਸੋ ਉਹਦੇ ਸਿੱਟੇ ਵਜੋਂ ਅਜੇ ਅਸੀਂ ਸਿਰਫ 50 ਕੇਸ ਜਿਹੜੇ ਆਏ ਸਾਡੇ ਸਾਹਮਣੇ ਆਏ ਨੇ ਔਰ ਉਹਨਾਂ ਵਿੱਚੋਂ ਵੀ ਕੁਝ ਕੇਸ ਜਿਹੜੇ ਆ ਉਹ ਲੋ ਬਰਨਿੰਗ ਦੇ ਪਾਏ ਗਏ ਆ ਸਿਰਫ 30 ਕੇਸ ਆ ਜਿਨ੍ਹਾਂ ਵਿੱਚ ਅੱਗ ਲੱਗਣ ਦੀਆਂ ਕਟਲਾਵਾਂ ਰਿਪੋਰਟ ਕੀਤੀਆਂ ਗਈਆਂ ਕਿਸਾਨਾਂ ਨੂੰ ਅਸੀਂ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੀ ਅਗਵਾਈ ਹੇਠ ਬਹੁਤ ਵਧੀਆ ਤਰੀਕੇ ਨਾਲ ਵੱਖ-ਵੱਖ ਟੀਮਾਂ ਬਣਾ ਕੇ ਸਮਝਾ ਰਹੇ ਹਾਂ ਖੇਤੀਬਾੜੀ ਵਿਭਾਗ ਵੱਲੋਂ ਮਸ਼ੀਨਾਂ ਜਿਹੜੀਆਂ ਦਿੱਤੀਆਂ ਗਈਆਂ ਮਸ਼ੀਨਾਂ ਦੀ ਕਿਸਾਨ ਵਾਈਜ਼ ਮੈਪਿੰਗ ਕੀਤੀ ਹੋਈ ਆ ਜਿਸ ਕਿਸਾਨ ਨੂੰ ਕਿਸ ਮਸ਼ੀਨ ਦੀ ਜ਼ਰੂਰਤ ਆ ਉਹ ਸਾਡਾ ਵਿਭਾਗ ਉਹਨਾਂ ਨੂੰ ਮੁਹੱਈਆ ਕਰਵਾ ਰਿਹਾ ਸਿੱਟੇ ਵਜੋਂ ਅਸੀਂ ਇਸ ਅੱਗ ਲੱਗਣੀਆਂ ਘਟਨਾਵਾਂ ਦੇ ਵਿੱਚ ਕੰਟਰੋਲ ਕਮ ਚ ਕਾਫੀ ਕਾਮਯਾਬ ਹੋਏ ਆ ਫਿਰ ਵੀ ਜਿਹੜੇ ਕਿਸਾਨ ਨੇ ਇਹੋ ਜਿਹਾ ਕੰਮ ਕੀਤਾ ਬਹੁਤ ਘੱਟ ਨੇ ਇਹੋ ਜਿਹੇ ਕਿਸਾਨ ਲੇਕਿਨ ਜਿਨੇ ਵੀ ਕੀਤਾ ਉਹਦੇ ਅਗੇਂਸਟ ਜੋ ਰੂਲਾਂ ਦੇ ਮੁਤਾਬਕ এনवायरमेंट ਕੰਪਨਸੇਸ਼ਨ ਜਿਹੜੀ ਲੱਗਦੀ ਆ ਉਹ ਲਗਾਈ ਗਈ ਆ 30 ਕੇਸ ਐ ਇਹੋ ਜਿਹੇ ਤੀਆਂ ਤੇ ਲੱਗੀ ਆ ਉਹਨਾਂ ਦੇ ਅਗੇਂਸਟ ਰੈੱਡ ਐਂਟਰੀ ਜਿਹੜੀ ਆ ਉਹਨਾਂ ਦੇ ਕਾਗਜ਼ਾਂ ਦੇ ਵਿੱਚ ਹੋਈ ਆ ਇਹ ਪੁਲਿਸ ਵੱਲੋਂ ਐਫ ਆਈ ਆਰ ਵੀ ਕੀਤੀ ਗਈ ਹੈ ਮੇਰੀ ਅੱਜ ਵੀ ਹਰ ਕਿਸਾਨ ਨੂੰ ਇਹੀ ਅਪੀਲ ਆ ਕਿ ਜਿਵੇਂ ਤੁਸੀਂ ਪਿਛਲੇ ਤਿੰਨ ਸਾਲਾਂ ਦੇ ਵਿੱਚ ਇਹਨੂੰ ਨਾਤਪਾਨ ਦੇ ਵਿੱਚ ਕਾਮਯਾਬ ਹੋਏ ਹੋ 2023 ਦੇ ਵਿੱਚ ਅੱਜ ਤੱਕ 250 ਦੇ ਕਰੀਬ ਕੇਸ ਸੀਗੇ ਪਿਛਲੇ ਸਾਲ ਅੱਜ ਤੱਕ 150 ਦੇ ਕਰੀਬ ਸੀ ਐਸ ਆਰ 50 ਦੇ ਕਰੀਬ ਹੈ ਮਤਲਬ ਕਹਿੰਦਾ ਕਿ ਹਰ ਵਾਰ ਅਸੀਂ ਇਹਨੂੰ ਕੰਟਰੋਲ ਕਰ ਰਹੇ ਹਾਂ ਸੋ ਕਿਸਾਨ ਵੀਰੋ ਕੋਸ਼ਿਸ਼ ਕਰੀਏ ਕਿ ਇਹ 50 ਤੇਰੇ 50 ਤੋਂ ਇਹ ਕੇਸ ਜਿਹੜੇ ਵਦਨਾਂ ਜੋ ਵੀ ਤੁਹਾਨੂੰ ਮਸ਼ੀਨ ਦੀ ਜ਼ਰੂਰਤ ਹੈ ਜੋ ਵੀ ਤੁਹਾਨੂੰ ਹੋਰ ਖੇਤੀਬਾੜੀ ਵਿਭਾਗ ਤੋਂ ਜ਼ਰੂਰਤ ਹੈ ਐਡਮਿਨਿਸਟ੍ਰੇਸ਼ਨ ਤੋਂ ਜ਼ਰੂਰਤ ਹੈ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਬਹੁਤ ਵਧੀਆ ਕੰਮ ਕਰਦੇ ਆ ਸਾਡੇ ਤੇ ਇੱਕ ਟੀਮ ਬਣਾ ਕੇ ਫੀਲਡ ਦੇ ਵਿੱਚ ਜਾਂਦੇ ਆ ਸਾਰਾ ਕੁਝ ਆ ਸੋ ਜੋ ਵੀ ਚੀਜ਼ ਚਾਹੀਦੀ ਆ ਅਸੀਂ ਦਿਨ ਰਾਤ ਤੁਹਾਡੇ ਲਈ ਹਾਜ਼ਰ ਹਾਂ ਇੱਕ ਮੈਂ ਹੋਰ ਅਪੀਲ ਕਰਨੀ ਹੈ ਕਿ ਕਣਕ ਦੀ ਬਜਾਈ ਦੇ ਵਿੱਚ ਡੀਏਪ ਖਾਦ ਦੀ ਜ਼ਰੂਰਤ ਹੁੰਦੀ ਹੈ ਡੀਏਪ ਖਾਦ ਦੇ ਵਿੱਚੋਂ ਸਾਨੂੰ ਫਾਸਫੋਰਸ ਮਿਲਦੀ ਹੈ ਸਿਰਫ ਡੀਏਪ ਦੀ ਨਾ ਜੋ ਲੋੜ ਕਰੀਏ ਸਾਡੇ ਕੋਲ ਇੱਕ ਖਾਦ ਟੀਐਸਪ ਜਿਹਨੂੰ ਕਹਿੰਦੇ ਆ ਟ੍ਰਿਪਲ ਸੁਪਰ ਫਾਸਫੇਟ ਡੀਏਪ ਦੇ ਵਿੱਚ ਫਾਸਫੋਰਸ 46% ਹੁੰਦੀ ਹੈ ਟੀਐਸਪ ਦੇ ਵਿੱਚ 48% ਹੈ ਬਾਕੀ ਟੀਐਸਪ ਦੇ ਵਿੱਚ ਸਲਫਰ ਇੱਕ ਤੱਤ ਹੈ ਜਿਹੜਾ ਸਾਡੀ ਫਸਲ ਨੂੰ ਜਰੂਰੀ ਹੁੰਦਾ ਉਹ ਐਕਸਟਰਾ ਆਓ TSP ਨੂੰ ਵੀ ਵਰਤ ਕੇ ਵੇਖੀਏ ਫਾਸਫੋਰਸ ਇਹਦੇ ਚ ਵੱਧ ਮਿਲਦੀ ਹੈ ਜਿਹੜੀ 18% ਨਾਈਟrogen DAP ਦੇ ਵਿੱਚ ਹੁੰਦੀ ਆ ਉਹ 20 ਕਿਲੋ ਆਪਾਂ ਨਾਲ ਜੇ ਯੂਰੀਆ ਪਾ ਲਈਏ ਛੱਟਾ ਵੀ ਯੂਰੀਆ ਦੇ ਕੇ TSP ਨਾਲ ਦਾਣਿਆਂ ਦੇ ਨਾਲ ਕੀਰ ਕੇ ਅਸੀਂ ਕਣਕ ਦਾ ਜਿਹੜਾ ਵਧੀਆ ਝਾੜ ਲੈ ਸਕਦੇ ਆ ਸਾਡੇ ਸਾਰੇ ਦਫ਼ਤਰਾਂ ਦੇ ਵਿੱਚ ਕਣਕ ਦਾ ਬੀਜ ਉਪਲਬਧ ਹੈ 50% ਸਬਸਿਡੀ ਤੇ ਔਰ ਜਿਹੜੇ ਫਲਾਡ ਏਰੀਏ ਤੋਂ ਜਿਹੜੇ ਕਿਸਾਨ ਪ੍ਰਭਾਵਿਤ ਨੇ ਉਹਨਾਂ ਲਈ ਪੰਜਾਬ ਸਰਕਾਰ ਵੱਲੋਂ ਫਰੀ ਬੀਜ ਜਿਹੜਾ ਉਹ ਦਿੱਤਾ ਜਾ ਰਿਹਾ ਸਾਡੇ ਦਫ਼ਤਰਾਂ ਦੇ ਵਿੱਚ ਉਹ ਵੀ ਆ ਚੁੱਕਾ ਵਾਤ ਵਾਤ ਕਿਸਾਨ ਜਿਹੜਾ ਇਹਦਾ ਫਾਇਦਾ ਉਠਾਉਣ ਵਾਹਿਗੁਰੂ ਜੀ ਪਕ ਖਾਲਸਾ ਵਾਹਿਗੁਰੂ ਜੀ ਕੀ ਫਤਹ